ਹਲਕਾ ਦਿੜ੍ਹਬਾ ਮੰਡੀ ਦੇ ਪਿੰਡ ਹਰੀਗੜ੍ਹ ਵਿੱਚ ਗੁਰੂ ਨਾਨਕ ਮਿਸ਼ਨ ਵੈਲਫੇਅਰ ਸੋਸਾਇਟੀ ਵੱਲੋਂ ਬਾਬਾ ਗੁਰਜੀਤ ਸਿੰਘ ਹਰੀਗੜ੍ਹ ਵਾਲਿਆਂ ਦੀ ਅਗਵਾਈ ਹੇਠ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਅਤੇ ਨਾਲ ਹੀ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੈਡੀਕਲ ਕੈਂਪ ਦਾ ਉਦਘਾਟਨ ਬਾਬਾ ਗੁਰਜੀਤ ਸਿੰਘ ਹਰੀਗੜ੍ਹ ਵਾਲੇ, ਬਾਬਾ ਮੱਖਣ ਸਿੰਘ ਟੁੱਟੋ ਮਾਜਰੇ ਵਾਲੇ, ASI ਰਘਬੀਰ ਸਿੰਘ ਚੌਂਕੀ ਇੰਚਾਰਜ ਕਹੋਰੀਆਂ ਅਤੇ ਬਾਬਾ ਇੰਦਰਜੀਤ ਸਿੰਘ ਬੇਦੀ ਲਹਿਰਾ ਗਾਗਾ ਵਾਲਿਆਂ ਨੇ ਸਮੂਹਿਕ ਰੂਪ ਵਿੱਚ ਕੀਤਾ। ਕੈਂਪ ਵਿੱਚ ਪਿੰਡ ਦੀ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਮਰੀਜ਼ਾਂ ਲਈ ਬੈਠਣ ਅਤੇ ਖਾਣ ਪੀਣ ਦਾ ਪੂਰਾ ਪ੍ਰਬੰਧ ਸੀ। ਅੱਖਾਂ ਦੇ ਜਾਂਚ ਕੈਂਪ ਲਈ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਅਤੇ ਖੂਨਦਾਨ ਲਈ ਮਿੱਤਲ ਹੈਲਥ ਕੇਅਰ ਹਸਪਤਾਲ ਸੰਗਰੂਰ ਦੀ ਟੀਮ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੈਡੀਕਲ ਕੈਂਪ ਦਾ ਪਿੰਡ ਵਾਸੀਆਂ ਅਤੇ ਇਲਾਕਾ ਵਾਸੀਆਂ ਨੇ ਭਰਪੂਰ ਲਾਹਾ ਲਿਆ।
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹੋਗੇ ਪਿੰਡ ਹਰੀਗੜ੍ਹ ਦੇ ਵਿੱਚ, ਤਾਂ ਕਿਹੜੀ ਸੰਸਥਾ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਲਗਾਇਆ ਗਿਆ ਤੇ ਤੁਹਾਡੀ ਕਿਹੜੀ ਸੰਸਥਾ ਜਿੱਥੋਂ ਕਲੈਕਟ ਕੀਤਾ ਜਾ ਰਿਹਾ ਖੂਨ?
ਸਾਡਾ ਜੀ ਮਿੱਤਲ ਹੈਲਥ ਕੇਅਰ ਬਲੱਡ ਸੈਂਟਰ ਸੰਗਰੂਰ। ਅਸੀਂ ਹਰੀਗੜ੍ਹ ਦੇ ਗੁਰੂ ਨਾਨਕ ਮਿਸ਼ਨ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ ਹੈ। ਬੜਾ ਵੱਧ ਚੜ੍ਹ ਕੇ ਲੋਕ ਖੂਨਦਾਨ ਕਰ ਰਹੇ ਨੇ। ਇਹ ਬਹੁਤ ਵੱਡਾ ਉਪਰਾਲਾ ਹੈ। ਮੈਂ ਗੁਰਵੀਰ ਜੀ ਤੇ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹ ਜਿਹੜਾ ਖੂਨਦਾਨ ਹੈਗਾ, ਇਹ ਬੜਾ ਮਹਾਦਾਨ ਹੈਗਾ। ਇਹਦੇ ਨਾਲ ਇੱਕ ਬੋਤਲ ਨਾਲ ਤਿੰਨ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਜੀ। ਤੇ ਤੁਹਾਨੂੰ ਜਿੱਥੇ ਵੀ ਕਿਤੇ ਵੀ ਖੂਨ ਦੀ ਜ਼ਰੂਰਤ ਪੈਂਦੀ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਜੀ।
ਡਾਕਟਰ ਸਾਹਿਬ, ਇੱਕ ਮੈਂ ਗੱਲ ਤੁਹਾਡੀ ਰੋਕ ਕੇ ਗੱਲ ਕਰ ਰਿਹਾ। ਅਕਸਰ ਸ਼ਿਕਾਇਤਾਂ ਆਉਂਦੀਆਂ ਨੇ, ਸੋਸ਼ਲ ਮੀਡੀਆ ਤੇ ਵੀ ਤੁਸੀਂ ਦੇਖਦੇ ਹੋਵੋਗੇ ਵੀ ਜਿਹੜੀਆਂ ਖੂਨ ਕਲੈਕਟ ਕਰਨ ਵਾਲੀਆਂ ਸੰਸਥਾਵਾਂ ਨੇ, ਖੂਨ ਕਲੈਕਟ ਕਰ ਲੈਂਦੀਆਂ ਨੇ, ਜਦੋਂ ਸਾਨੂੰ ਲੋੜ ਹੁੰਦੀ ਹੈ ਤਾਂ ਮਿਲਦਾ ਨਹੀਂ। ਤਾਂ ਲੋਕ ਤੁਹਾਡੇ ਨਾਲ ਕਿੱਥੇ ਸੰਪਰਕ ਕਰਨ?
ਹਾਂਜੀ, ਇਹ ਵੀ ਗੱਲ ਹੈ, ਬਿਲਕੁਲ ਹੈਗੀ ਹੈ ਜੀ। ਮੈਂ ਇਹੀ ਕਹਿਣਾ ਚਾਹੁੰਦਾ, ਮੇਰਾ ਨੰਬਰ ਲਓ। ਮੇਰਾ ਨੰਬਰ ਹੈਗਾ 8168290958।
ਇੱਕ ਵਾਰੀ ਰਿਪੀਟ ਕਰ ਦਿਓ।
8168290958। ਤੁਹਾਨੂੰ ਬਲੱਡ ਦੀ ਜਿੱਥੇ ਵੀ ਜ਼ਰੂਰਤ ਹੈ, ਮੇਰੇ ਨਾਲ ਸੰਪਰਕ ਕਰੋ। ਮੇਰਾ ਨਾਮ ਅਵਤਾਰ ਸਿੰਘ ਹੈਗਾ ਜੀ। ਤੁਹਾਨੂੰ ਵੀ ਜਿੱਥੇ ਵੀ ਬਲੱਡ ਦੀ ਜ਼ਰੂਰਤ ਹੈ, ਇੱਕ ਵਾਰੀ ਪਲੀਜ਼ ਮੈਨੂੰ ਕਾਲ ਜ਼ਰੂਰ ਕਰੋ ਜੀ।
ਤਾਂ ਉਹਦੇ ਪੈਰਾਮੀਟਰ ਕੀ ਨੇ ਖੂਨ ਦੇਣ ਦੇ? ਮੰਨ ਲਓ ਕੋਈ ਡਾਕਟਰ ਦਾ ਰੈਫਰੈਂਸ ਪਰਚੀ ਹੁੰਦੀ ਹੈ ਜਾਂ ਕਿਸ ਤਰ੍ਹਾਂ ਤੁਸੀਂ?
ਹਾਂਜੀ, ਹਾਂਜੀ, ਜਿਹਨੂੰ ਖੂਨ ਚਾਹੀਦਾ, ਉਸ ਮਰੀਜ਼ ਦਾ ਇੱਕ ਡਾਕਟਰ ਪਰਚਾ ਭਰ ਕੇ ਦੇਗਾ ਜੀ, ਫਾਰਮ ਬੋਲਦੇ ਆ ਉਹਨੂੰ, ਤੇ ਦੋ ਸੈਂਪਲ ਦਊਗਾ ਜੀ। ਉਹ ਦੋਨੋਂ ਚੀਜ਼ਾਂ ਲੈ ਕੇ ਤੁਸੀਂ ਇੱਕ ਜਿਹੜਾ ਫਾਰਮ ਹੈਗਾ ਡਾਕਟਰ ਨੇ ਭਰ ਕੇ ਦਿੱਤਾ, ਉਹ ਮੈਨੂੰ ਸੈਂਡ ਕਰੋ ਜੀ। ਕਿਹੜਾ ਗਰੁੱਪ ਚਾਹੀਦਾ, ਉਸ ਦੇ ਮੁਤਾਬਿਕ ਮੈਂ ਤੁਹਾਨੂੰ ਦੱਸਾਂਗਾ, ਤੇ ਜਿੱਥੇ ਚਾਹੀਦਾ ਉਹ ਮੈਨੂੰ ਦੱਸ ਦਿਓ। ਜਿਹੜਾ ਬੰਦਾ ਨਾਲ ਹੈ, ਉਹਦਾ ਕੰਟੈਕਟ ਨੰਬਰ ਮੈਨੂੰ ਦੱਸ ਦਿਓ ਜੀ।
ਪਰ ਯੂਨਿਟ ਇਹਦੀ ਕਾਸਟ ਕਿੰਨੀ ਕੁ ਹੁੰਦੀ ਹੈ ਜਦੋਂ ਆਪਾਂ ਕਿਸੇ ਨੂੰ
ਗਵਰਨਮੈਂਟ ਅਪਰੂਵਡ ਰੇਟ ਹੈਗੇ ਆ ਜੀ 1550 ਜੀ।
ਵੈਸੇ ਜੇ ਕੋਈ ਪੂਅਰ ਹੈ, ਉਹਨੂੰ ਅਸੀਂ ਆਪਣੇ ਤੌਰ ਤੇ ਹੈਲਪ ਕਰ ਦਿੰਦੇ ਹਾਂ ਜੀ, ਫ੍ਰੀ ਆਫ ਕਾਸਟ ਵੀ ਦੇ ਸਕਦੇ ਹਾਂ ਉਹਨੂੰ ਜਾਂ ਕੁਝ ਚਾਰਜਿਸ ਲੈ ਕੇ ਫਿਰ ਵੀ, ਜਿਹੋ ਜਿਹਾ ਮਰੀਜ਼ ਹੈ ਉਹ ਹੀ ਕਰ ਦਿੰਦੇ ਹਾਂ ਜੀ।
ਜੇਕਰ ਅਜਿਹਾ ਕੈਂਪ ਕਿਸੇ ਨੇ ਹੋਰ ਲਗਾਉਣਾ ਹੋਵੇ, ਕਿਸੇ ਸੰਸਥਾ ਨੇ ਪਿੰਡ ਦੇ ਵਿੱਚ, ਤਾਂ ਤੁਹਾਡੇ ਨਾਲ ਸੰਪਰਕ ਕਰਕੇ ਕਿੰਨੇ ਕੁ ਪ੍ਰਬੰਧ ਨੇ ਜਿਹੜੇ ਕਰਨੇ ਪੈਣਗੇ, ਬਾਕੀ ਤੁਹਾਡੇ ਵੱਲੋਂ ਕਿੰਨੇ ਕੁ ਹੋਣਗੇ?
ਬਿਲਕੁਲ ਜੀ, ਮੇਰੇ ਨਾਲ ਸਰ, ਬਸ ਇਹੀ ਹੈ ਕਿ ਡੋਨਰ ਇਕੱਠੇ ਕਰੋ ਤੇ ਜਿਹੜਾ ਰਿਫਰੈਸ਼ਮੈਂਟ ਹੈਗੀ ਹੈ ਉਹਨਾਂ ਨੂੰ ਦੇਣੀ ਹੈ, ਉਹ ਰਿਫਰੈਸ਼ਮੈਂਟ ਆਪਾਂ ਪ੍ਰੋਵਾਈਡ ਕਰਵਾ ਦਾਂਗੇ ਜੀ। ਬਾਕੀ ਸੰਸਥਾ ਦਾ ਸਹਿਯੋਗ ਰਹੇਗਾ ਜੀ। ਜਿਵੇਂ ਕੁਝ ਇਹੋ ਜਿਹੇ ਪੇਸ਼ੈਂਟ ਹੁੰਦੇ ਨੇ ਜੇ ਉਹ ਬਲੱਡ ਬੈਂਕ ਤੱਕ ਨਹੀਂ ਪਹੁੰਚ ਸਕਦੇ, ਗਰੀਬ ਹੈਗੇ ਆ, ਉਹਨਾਂ ਲਈ ਅਸੀਂ ਇੱਕ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ ਵੀ ਫ੍ਰੀ ਆਫ ਕੋਸਟ ਜਿੱਥੇ ਉਹ ਜਿਹੜੇ ਹਸਪੀਟਲ 'ਚ ਐਡਮਿਟ ਨੇ, ਉੱਥੇ ਅਸੀਂ ਉਹ ਬਲੱਡ ਫ੍ਰੀ ਆਫ ਕੋਸਟ ਪਹੁੰਚਾ ਦਿੰਦੇ ਹਾਂ। ਜੋ ਚਾਰਜਿਸ ਹੈ ਸਿਰਫ ਬਲੱਡ ਟੈਸਟਿੰਗ ਦੇ ਉਹੀ ਲੈਂਦੇ ਹਾਂ, ਐਕਸਟਰਾ ਚਾਰਜ ਡਿਲੀਵਰੀ ਦੇ ਕੋਈ ਨਹੀਂ ਹੈਗੇ ਜੀ।
ਇੱਕ ਵਾਰੀ ਸੰਸਥਾ ਦਾ ਤੁਹਾਡੀ ਦਾ ਨਾਮ ਬੋਲ ਦਿਓ ਜਿਨ੍ਹਾਂ ਵੱਲੋਂ ਇਹ ਕਲੈਕਟ ਕੀਤਾ ਜਾ ਰਿਹਾ ਦੁਬਾਰਾ ਤਾਂ।
Mittal health care blood centre Sangrur ਜੀ।
ਧੰਨਵਾਦ। ਬਾਬਾ ਜੀ, ਜਿਹੜਾ ਪਿੰਡ ਹਰੀਗੜ੍ਹ ਵਿੱਚ ਗੁਰਦੁਆਰਾ ਭਜਨਸਰ ਸਾਹਿਬ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ, ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਤੇ ਇਸ ਸੰਬੰਧੀ ਕੋਈ ਜਾਣਕਾਰੀ ਦਿਓ ਤੁਸੀਂ ਸੰਗਤਾਂ ਨੂੰ ਜੀ।
ਹਾਂਜੀ, ਇਹ ਗੁਰੂ ਨਾਨਕ ਮਿਸ਼ਨ ਵੈਲਫੇਅਰ ਸੋਸਾਇਟੀ ਹਰੀਗੜ੍ਹ ਵੱਲੋਂ, ਜਿਸ ਸੁਸਾਇਟੀ ਦੇ ਵਿੱਚ ਆਲੇ ਦੁਆਲੇ ਨਗਰਾਂ ਦੇ ਸਾਰੇ ਨੌਜਵਾਨ ਮੁੰਡੇ ਸੇਵਾ ਕਰਦੇ ਨੇ, ਤੇ ਇਹ 12ਵਾਂ ਅੱਖਾਂ ਦਾ ਕੈਂਪ ਲਾਇਆ ਗਿਆ ਤੇ ਜਿਹਦੇ ਵਿੱਚ ਲੈਂਜ, ਐਨਕਾਂ, ਦਵਾਈਆਂ, ਸਾਰਾ ਟੋਟਲ ਫ੍ਰੀ ਸੇਵਾ ਕੀਤੀ ਜਾਂਦੀ ਹੈ ਸੰਗਤ ਦੀ।
ਤੇ ਹੋਰ ਬਾਬਾ ਜੀ, ਗੁਰੂ ਨਾਨਕ ਮਿਸ਼ਨ ਵੈਲਫੇਅਰ ਸੋਸਾਇਟੀ ਵੱਲੋਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਨੇ ਜਿਹੜੀਆਂ ਇਲਾਕੇ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ?
ਜਿਵੇਂ ਨਾਲ ਹੀ ਅੱਜ ਅੱਖਾਂ ਦਾ ਕੈਂਪ ਹੈ ਤੇ ਨਾਲ ਹੀ ਖੂਨਦਾਨ ਕੈਂਪ ਹੈ। ਖੂਨਦਾਨ ਕੈਂਪ ਸਾਡਾ 13ਵਾਂ ਕੈਂਪ ਹੈ ਤੇ ਨਾਲ ਫਿਰ ਐਂਬੂਲੈਂਸ ਗੱਡੀ ਹੈ ਜਿਹੜੀ ਹਰ ਰੋਜ਼ ਹੀ ਕਿਤੇ ਪੀਜੀਆਈ, ਪਟਿਆਲੇ, ਲੁਧਿਆਣੇ ਇੱਦਾਂ ਮਰੀਜ਼ਾਂ ਨੂੰ, ਜਿਨ੍ਹਾਂ ਨੂੰ ਵੀ ਕਿਸੇ ਨੂੰ ਲੋੜ ਹੁੰਦੀ ਹੈ, ਤੇ ਉਹ ਆਪਣਾ ਤੇਲ ਪਾ ਕੇ ਲੈ ਜਾਂਦੇ ਨੇ। ਉਹ ਸੇਵਾ ਦਿਨ ਰਾਤ ਇੱਦਾਂ ਹੀ ਚੱਲਦੀ ਰਹਿੰਦੀ ਹੈ। ਬਾਕੀ ਜਿਵੇਂ ਸੁਸਾਇਟੀ ਵੱਲੋਂ ਜਿਹੜੇ ਕੋਈ ਲੋੜਵੰਦ ਵਿਅਕਤੀ ਨੇ, ਉਹਨਾਂ ਦੇ ਆਪਰੇਸ਼ਨ ਕਰਾਉਣੇ, ਉਹਨਾਂ ਦੇ ਇਲਾਜ ਕਰਾਉਣੇ, ਤੇ ਜਿਹੜੇ ਅਤੀ ਲੋੜਵੰਦ ਹੁੰਦੇ ਨੇ ਤੇ ਉਹ ਵੀ ਨਾਲ ਨਾਲ ਇਲਾਜ ਚੱਲ ਰਹੇ ਨੇ। ਸੈਂਕੜੇ ਹੀ ਮਰੀਜ਼ਾਂ ਦੇ, ਲੋੜਵੰਦਾਂ ਦੇ ਆਪਰੇਸ਼ਨ ਹੋ ਚੁੱਕੇ ਨੇ, ਇਲਾਜ ਹੋ ਚੁੱਕੇ ਨੇ। ਤੇ ਉਹ ਮਹਾਰਾਜ ਦੀ ਮਿਹਰ ਨਾਲ ਤੇ ਨੌਜਵਾਨਾਂ ਦੇ ਸਹਿਯੋਗ ਨਾਲ ਉਹ ਸੇਵਾ ਵੀ ਨਾਲ ਨਾਲ ਚੱਲ ਰਹੀ ਹੈ ਤੇ ਕੈਂਪ ਵੀ ਲੱਗਦੇ ਰਹਿੰਦੇ ਨੇ, ਅੱਖਾਂ ਦਾ, ਖੂਨਦਾਨ ਕੈਂਪ, ਮੈਡੀਕਲ ਕੈਂਪ, ਤੇ ਨਾਲ ਜਿਹੜਾ ਲੋੜਵੰਦਾਂ ਦੀ ਕੋਈ ਕਿਸੇ ਦੀ ਲੱਤ ਟੁੱਟੀ ਹੈ, ਬਾਂਹ ਟੁੱਟੀ ਹੈ, ਕੋਈ ਬਿਮਾਰੀ ਲੱਗ ਗਈ, ਆਪਰੇਸ਼ਨ ਹੋਣਾ ਹੈ, ਤੇ ਉਹ ਵੀ ਸੰਸਥਾ ਵੱਲੋਂ ਇਲਾਜ ਕਰਵਾਇਆ ਜਾਂਦਾ ਜੀ ਉਹਨਾਂ ਦਾ ਵੀ।
ਤੇ ਬਾਬਾ ਜੀ, ਜੇਕਰ ਆਪਾਂ ਗੱਲ ਕਰੀਏ ਕਿੰਨੇ ਕੁ ਨੌਜਵਾਨ ਨੇ ਜਿਹੜੇ ਜੁੜੇ ਹੋਏ ਨੇ ਇਲਾਕੇ ਦੇ ਵਿੱਚੋਂ, ਤੇ ਦੂਸਰਾ ਜੇਕਰ ਕਿਸੇ ਨੇ ਸਹਿਯੋਗ ਕਰਨਾ ਹੋਵੇ, ਦਾਨੀ ਸੱਜਣ ਨੇ, ਤਾਂ ਕਿਸ ਤਰ੍ਹਾਂ ਤੁਹਾਡਾ ਉਹ ਸਹਿਯੋਗ ਕਰ ਸਕਦੇ ਨੇ ਜੀ?
ਜੁੜੇ ਹੋਏ ਤਾਂ ਜਿਵੇਂ ਮੇਨ ਹੈਗੇ ਨੇ 25-30 ਕੁ ਸਿੰਘ ਸਾਡੇ ਹੈਗੇ ਨੇ ਆਲੇ ਦੁਆਲੇ, ਜਿਵੇਂ ਹਰੀਗੜ੍ਹ ਹੋ ਗਿਆ, ਰਾਏਧਰਾਣਾ ਹੋ ਗਿਆ, ਭਾਈ ਗੁਰਵੀਰ ਸਿੰਘ ਜੋ ਪ੍ਰਧਾਨ ਨੇ ਸੰਸਥਾ ਦੇ, ਹਾਂਜੀ।
ਨੇੜਲੇ ਪਿੰਡਾਂ ਦੇ ਜੀ। ਜੀ।
ਤੇ ਭੂਤਨਿਆਂ ਤੋਂ, ਭੂਤਗੜ੍ਹ ਤੋਂ ਹੋ ਗਏ ਭਾਈ ਗੋਪਾਲ ਸਿੰਘ।
ਸਹਿਯੋਗ ਵਗੈਰਾ ਜੇਕਰ ਕਿਸੇ ਦਾਨੀ ਸੱਜਣ ਨੇ, NRI ਵੀਰ ਨੇ ਕਰਨਾ ਹੋਵੇ ਸੰਸਥਾ ਦਾ ਜੀ, ਤਾਂ ਉਹ ਕਿਸ ਤਰ੍ਹਾਂ ਕਰ ਸਕਦਾ ਜੀ?
ਉਹ ਗੁਰੂ ਨਾਨਕ ਮਿਸ਼ਨ ਵੈਲਫੇਅਰ ਸੁਸਾਇਟੀ ਦਾ ਅਕਾਊਂਟ ਨੰਬਰ ਹੈਗਾ ਜੀ।
ਜੀ।
ਤੇ ਉਹਦੇ ਵਿੱਚ ਹੀ ਕਰ ਸਕਦਾ ਹੈ। ਬਾਕੀ ਜਿੱਦਾਂ ਹੈਗਾ, ਅਸੀਂ ਜੋ ਫੰਡ ਅਸੀਂ ਇਕੱਠਾ ਕਰਦੇ ਹਾਂ, ਸਾਰੇ ਨੌਜਵਾਨ ਜਿਹੜੇ ਨੇ 100 ਰੁਪਇਆ ਪ੍ਰਤੀ ਮਹੀਨਾ ਪਰਚੀਆਂ ਦਾ ਰੱਖਿਆ ਹੋਇਆ ਤੇ ਉਹ ਆਪੋ ਆਪਣੇ ਪਿੰਡਾਂ ਚੋਂ ਜਿਹੜਾ ਸਾਡਾ ਕੰਮ ਹੁੰਦਾ ਸਿਰਫ ਦੱਸਣਾ ਵੀ ਭਾਈ ਅਸੀਂ ਆਹ ਕੰਮ ਕਰ ਰਹੇ ਹਾਂ। ਜੇ ਕਿਸੇ ਦੀ ਇੱਛਾ ਹੁੰਦੀ ਹੈ, ਅਗਲੇ ਨੂੰ ਚੰਗਾ ਲੱਗਦਾ ਵੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ, ਤਾਂ ਉਹ ਮੈਂਬਰ ਬਣ ਜਾਂਦੇ ਨੇ। ਨਹੀਂ ਫਿਰ ਕਿਸੇ ਨੂੰ ਵੈਸੇ ਨਹੀਂ ਕਿਹਾ ਜਾਂਦਾ ਭਾਈ ਤੂੰ ਕੁਛ ਕਰ, ਤੂੰ ਕੁਛ ਦੇ, ਇੱਦਾਂ ਕਦੇ ਨਹੀਂ ਹੋਇਆ।
ਕੋਈ ਮੋਬਾਈਲ ਨੰਬਰ ਵਗੈਰਾ ਬਾਈ ਜੇਕਰ ਬੋਲਣਾ ਚਾਹੋ ਬਾਬਾ ਜੀ ਕੋਈ?
ਮੋਬਾਈਲ ਨੰਬਰ ਸਾਡੇ ਜੋ ਪ੍ਰਧਾਨ ਨੇ ਮਿਸ਼ਨ ਦੇ, ਭਾਈ ਗੁਰਵੀਰ ਸਿੰਘ ਦੱਸ ਦਿੰਦੇ ਨੇ।
95305 ਜੀ, 56242। 95305 56242 ਸਾਡਾ ਨੰਬਰ ਹੈ ਜੀ। ਜਿਹਨੇ ਵੀ ਕਿਸੇ ਨੇ ਸੰਪਰਕ ਕਰਨਾ, ਦਾਨ ਦੇਣਾ ਜਾਂ ਕੋਈ ਇਲਾਜ ਕਰਾਉਣਾ, ਜਿਵੇਂ ਜੀ ਕੋਈ ਵੀ ਸੰਪਰਕ ਕਰ ਸਕਦਾ ਜੀ।
ਤੇ ਹੋਰ ਬਾਬਾ ਜੀ, ਕੋਈ ਅਖੀਰ ਦੇ ਵਿੱਚ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਸੁਨੇਹਾ ਇਹੀ ਹੈ ਜੀ ਵੀ ਚਲੋ ਸਹਿਯੋਗ ਜਿੰਨੀ ਵੀ ਸੰਗਤ ਕਰ ਰਹੀ ਹੈ, ਜਿਹੜੇ ਮਰੀਜ਼ ਆ ਕੇ ਸਾਡਾ ਹੌਸਲਾ ਵਧਾਉਂਦੇ ਨੇ, ਉਹਨਾਂ ਦਾ ਵੀ ਧੰਨਵਾਦ। ਬਹੁਤ ਸਾਰੇ ਨੌਜਵਾਨ ਵੀਰ ਆਏ ਨੇ ਖੂਨਦਾਨ ਕਰਨ, ਉਹਨਾਂ ਦਾ ਵੀ ਧੰਨਵਾਦ। ਬਾਕੀ ਚਲੋ ਜਿਹੜਾ ਜਿਹੜਾ ਵੀ ਵੀਡੀਓ ਦੇਖਦਾ ਸੁਣਦਾ ਕੋਈ, ਬੇਨਤੀ ਇਹੀ ਕਰਾਂਗੇ ਵੀ ਭਾਈ ਇੱਦਾਂ ਦੇ ਕਾਰਜਾਂ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ। ਬਹੁਤ ਸਾਰੇ ਸਾਡੇ ਸਮਾਜ ਦੇ ਵਿੱਚ ਜਿਹੜੇ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਨੂੰ ਸੰਪਰਕ ਜਦੋਂ ਕਰਦੇ ਨੇ ਹੈਰਾਨੀ ਹੁੰਦੀ ਹੈ ਵੀ ਕਿੰਨੇ ਕਿੰਨੇ ਸਾਲਾਂ ਦੇ ਮੰਜਿਆਂ ਤੇ ਪਏ, ਇਲਾਜ ਕੰਨੀਓਂ। ਬਹੁਤ ਸਾਰੇ ਇੱਦਾਂ ਦੇ ਨੇ ਜਿਹੜੀਆਂ ਸਹੂਲਤਾਂ ਸਰਕਾਰ ਦਿੰਦੀ ਹੈ, ਬਹੁਤੇ ਲੋਕਾਂ ਨੂੰ ਉਹਨਾਂ ਦਾ ਵੀ ਨਹੀਂ ਪਤਾ ਵੀ ਸਾਡਾ ਇਲਾਜ ਇੱਦਾਂ ਵੀ ਹੋ ਸਕਦਾ ਹੈ। ਵੀ ਇੱਦਾਂ ਫਿਰ ਚਲੋ ਜੀ ਰਲ ਮਿਲ ਕੇ ਨੌਜਵਾਨ ਕਰੀ ਜਾਂਦੇ ਨੇ ਜੀ। ਸਾਰਿਆਂ ਦਾ ਧੰਨਵਾਦ। ਵੀਰ ਪੱਤਰਕਾਰ ਪਹੁੰਚੇ ਨੇ, ਮਾਲਵਿੰਦਰ ਸਿੰਘ ਸਿੱਧੂ ਜੀ ਤੇ ਕੁਲਸੀਰ ਸਿੰਘ ਔਜਲਾ ਜੀ, ਬੰਟੂ ਸ਼ਰਮਾ ਜੀ ਤੇ ਜੀ ਅਵਤਾਰ ਸਿੰਘ ਜਟਾਣਾ, ਸਾਰੇ ਪੱਤਰਕਾਰ ਵੀਰਾਂ ਦਾ ਤੇ ਬਾਬਾ ਗੁਰਜੀਤ ਸਿੰਘ ਜੀ ਸੰਗਤੀ ਵਾਲਾ, ਇਹ ਵੀ ਪਹੁੰਚੇ ਨੇ। ਧੰਨਵਾਦ ਸਾਰਿਆਂ ਦਾ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।